ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਬੇਟੀ ਨੇ ਛਾਪੀ ਆ।
ਜੀ।
ਉਹ ਲਿਖਦੇ ਨੇ, ਉਹ ਕਹਿੰਦੇ ਵੀ ਇਹ ਜਿਹੜੀਆਂ ਇਹ ਹਿੰਦੂ ਭੀੜਾਂ ਨੇ ਨਾ, ਇਹ ਸੈਂਟਰ ਵੱਲੋਂ ਪਾਲੀਆਂ ਹੋਈਆਂ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਨੂੰ ਤੇ ਉਹਨਾਂ ਦੇ ਖਿਲਾਫ ਜਿਹੜਾ ਮਾਹੌਲ ਪੈਦਾ ਕਰਨ ਨੂੰ।
ਹੂੰ ਹੂੰ ਹੂੰ
ਪਵਨ ਕੁਮਾਰ ਗੁਪਤਾ ਨਾਂ ਦਾ ਜਿਹੜਾ ਵਿਅਕਤੀ ਹੈਗਾ, ਸ਼ਿਵ ਸੈਨਾ ਦਾ ਅਖੌਤੀ ਲੀਡਰ ਸੀਗਾ, ਉਹਨੇ ਬਹੁਤ ਭੜਕਾਊ ਭਾਸ਼ਣ ਕਰੇ। ਗਵਰਨਰ ਲਿਖ ਰਿਹਾ ਆਪਣੀ ਆਤਮ ਕਥਾ ਵਿੱਚ ਵੀ, ਤੇ ਮੈਨੂੰ ਲੱਗਿਆ ਵੀ ਇਹਦੇ ਜਿਹੜੇ ਭੜਕਾਊ ਭਾਸ਼ਣ ਆ ਇਹ ਦੋ ਭਾਈਚਾਰਿਆਂ ਵਿੱਚ ਦਫਾੜ ਪੈਦਾ ਕਰ ਸਕਦੇ ਆ, ਮੈਂ ਉਹਨੂੰ ਗ੍ਰਿਫਤਾਰ ਕਰ ਲਿਆ ਵੀ ਇਹ Punjab ਦੇ ਜਿਹੜੇ ਅਮਨ ਕਾਨੂੰਨ ਦੇ ਹਾਲਾਤ ਨੂੰ ਅੱਗ ਲਾ ਰਿਹਾ ਹੈ।
ਹੂੰ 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 ਜੀ। ਹੂੰ
ਸਭ ਤੋਂ ਪਹਿਲਾ ਫੋਨ ਆਇਆ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਦਾ, ਕਹਿੰਦਾ ਵੀ ਉਹ ਬੰਦਾ ਤੂੰ ਕਾਹਤੋਂ ਫੜਿਆ, ਉਹਨੂੰ ਰਿਹਾ ਕਰੋ, ਹਨਾ।
ਹੂੰ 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 ਜੀ ਜੀ ਜੀ।
ਤੇ ਕਹਿੰਦਾ ਮੈਂ ਕਿਹਾ ਵੀ ਉਹ ਸਾਡੇ ਰਾਜ ਦੇ ਅਮਨ ਕਾਨੂੰਨ ਦੇ ਉਹਦੇ ਲਈ ਖਤਰਾ ਵੀ ਮੈਂ ਨਹੀਂ ਉਹਨੂੰ ਛੱਡ ਸਕਦਾ।
ਹੂੰ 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 ਹੂੰ
ਕਹਿੰਦਾ ਅੱਧੇ ਘੰਟੇ ਬਾਅਦ ਹੀ ਗ੍ਰਹਿ ਮੰਤਰੀ ਆਫ ਇੰਡੀਆ PC Sethi, Indira Gandhi ਦੇ ਟਾਈਮ ਉਹ PC Sethi ਗ੍ਰਹਿ ਮੰਤਰੀ ਸੀ, ਸੋ ਉਹਦਾ ਫੋਨ ਆ ਗਿਆ ਵੀ ਬੰਦਾ ਛੱਡਿਆ ਜਾਵੇ।
ਹੂੰ ਜੀ।
ਤੇ ਫਿਰ BD ਕਿੱਥੋਂ ਤੱਕ ਜੁੜੀਆਂ ਨੇ ਇਹ ਗਵਰਨਰ।
ਹੂੰ, ਮਤਲਬ ਤਾਰਾਂ ਕਿੱਥੋਂ ਤੱਕ ਜੁੜੀਆਂ ਹੋਈਆਂ। ਹੂੰ।